ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਤੇ। ਅੱਜ ਅਸੀਂ ਪਹੁੰਚੇ ਹਾਂ ਪਿੰਡ ਘਸੀਟਪੁਰ ਦੇ ਵਿੱਚ। ਉੱਥੇ ਸਾਡੇ ਨਾਲ ਕਾਫੀ ਸਾਰੇ ਲੋਕ ਮੌਜੂਦ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਕੋਈ ਕਣਕ ਮਿਲਦਿਆਂ ਜਾਂ ਪਰਚੀਆਂ ਕੱਟਦਿਆਂ 'ਚ ਕੋਈ ਪਰੇਸ਼ਾਨੀ, ਦਿੱਕਤ ਤਾਂ ਨਹੀਂ ਆਉਂਦੀ। ਹਾਂਜੀ ਆਂਟੀ ਜੀ, ਆਂਟੀ ਜੀ, ਤੁਸੀਂ ਕਣਕ ਦੀਆਂ ਪਰਚੀਆਂ ਕਟਾਉਣ ਆਏ ਹੋ, ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੈ?
ਨਹੀਂ, ਸਾਨੂੰ ਕੋਈ ਪਰੇਸ਼ਾਨੀ ਨਹੀਂ ਆ।
ਕਿਹਨਾਂ ਕੋਲ ਕਟਵਾਉਣ ਆਏ ਪਰਚੀ?
ਹਰਭੇਜ ਸਿੰਘ।
ਗੁਰਪ੍ਰੀਤ ਸਿੰਘ?
ਹਾਂਜੀ।
ਕੋਈ ਦਿੱਕਤ ਤਾਂ ਨਹੀਂ ਹੈ?
ਕੋਈ ਦਿੱਕਤ ਨਹੀਂ ਸਾਨੂੰ। ਜਦੋਂ ਦੇ
ਘਪਲਾ ਹੁੰਦਾ ਹੋਵੇ ਜਾਂ ਕੋਈ ਪਰੇਸ਼ਾਨੀ ਹੁੰਦੀ ਹੋਵੇ?
ਸਾਨੂੰ ਕੋਈ ਪਰੇਸ਼ਾਨੀ ਨਹੀਂ।
ਪਹਿਲਾਂ ਕਿੱਥੇ ਪਰਚੀਆਂ ਕਟਵਾਉਂਦੇ ਸੀ?
ਪਹਿਲਾਂ ਅਮਰੀਕ ਸਿੰਘ ਦੇ ਘਰ ਕਟਾਉਂਦੇ ਸੀ, ਉੱਥੇ ਪਰੇਸ਼ਾਨੀ ਸੀ।
ਕੀ ਪਰੇਸ਼ਾਨੀ ਸੀ?
ਉੱਥੇ ਕਦੀ ਕਹਿੰਦੇ ਉਹਦਾ ਨਾਂ ਨਹੀਂ ਆਉਂਦਾ, ਉਹਦਾ ਨਾਂ ਨਹੀਂ ਆਉਂਦਾ, ਕਦੀ ਕਹਿੰਦੇ ਉਹਦਾ ਨਾਂ ਨਹੀਂ ਆਉਂਦਾ ਵਿੱਚ ਕਾਰਡ ਦੇ, ਤੇ ਫਿਰ ਸਾਨੂੰ ਕਣਕ ਘੱਟ ਮਿਲਦੀ।
ਤੇ ਹੁਣ?
ਹੁਣ ਸਾਨੂੰ ਬਰਾਬਰ ਮਿਲਦੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਕਟਵਾਉਂਦੇ?
ਸਾਨੂੰ ਜੀਆਂ ਨੂੰ, ਸਾਨੂੰ ਹੋ ਗਏ 4-5 ਮਹੀਨੇ। ਇੱਥੋਂ ਮਿਲਦੀ, ਠੀਕ ਮਿਲਦੀ ਆ। ਹਾਂ, ਸਾਰੇ ਜੀਆਂ ਦੀ ਬਰਾਬਰ ਮਿਲਦੀ ਆ। ਹਾਂ।
ਨਹੀਂ ਮੈਮ।
ਇਹ ਨਾ ਕਹੀਓ ਕਿ ਤੁਸੀਂ ਕੈਮਰੇ ਦੇ ਮੋਹਰੇ ਹੋ ਤੇ ਤੁਸੀਂ ਏਦਾਂ ਬੋਲ ਰਹੇ ਹੋ, ਜੇ ਜੋ ਤੁਹਾਡੇ ਦਿਲ 'ਚ ਹੈ ਨਾ, ਸੱਚ।
ਨਹੀਂ, ਨਹੀਂ, ਠੀਕ ਮਿਲਦੀ ਹੈ ਕਣਕ, ਪਰੇਸ਼ਾਨੀ ਕੋਈ ਨਹੀਂ ਹੈਗੀ।
ਇਹਨਾਂ ਨੂੰ ਕਣਕ ਮਿਲਦੀ ਹੈ?
ਹਾਂਜੀ, ਪੂਰੇ ਮੈਂਬਰਾਂ ਦੀ ਮਿਲਦੀ ਹੈ ਜੀ।
ਹਾਂਜੀ ਆਂਟੀ, ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ?
ਨਹੀਂ, ਨਹੀਂ, ਸਾਨੂੰ ਕੋਈ ਦਿੱਕਤ ਨਹੀਂ, ਪੂਰੀ ਪੂਰੀ ਮਿਲਦੀ ਕਣਕ ਸਾਨੂੰ।
ਪਹਿਲੇ ਵੀ ਇਸ ਤਰ੍ਹਾਂ ਮਿਲਦੀ ਸੀ ਜਾਂ ਹੁਣ ਹੀ ਮਿਲਦੀ ਪਈ ਹੈ?
ਹੁਣ ਹੀ ਮਿਲਣ ਲੱਗੀ, ਪਹਿਲਾਂ ਨਹੀਂ ਮਿਲਦੀ।
ਪਹਿਲੇ ਪਰੇਸ਼ਾਨੀ ਸੀ ਕੋਈ?
ਪਹਿਲਾਂ ਬਹੁਤ ਜ਼ਿਆਦਾ, ਜਦੋਂ ਉਹਨਾਂ ਦੇ ਘਰ ਵੰਡਦੇ, ਅਮਰੀਕ ਸਿੰਘ ਦੇ ਘਰ।
ਕੀ ਪਰੇਸ਼ਾਨੀ ਸੀ?
ਲਾਈਨਾਂ 'ਚ ਲੱਗੇ ਰਹਿਣਾ, ਜਿਨ੍ਹਾਂ ਦੇ ਨਾਂ ਉਹਨਾਂ ਦੇ ਨਾਂ ਬੋਲੀ, ਕਿਸੇ ਨੂੰ ਘੱਟ ਦੇਣੀ, ਕਿਸੇ ਨੂੰ ਵੱਧ ਦੇ ਦੇਣੀ। ਹੁਣ ਸਾਨੂੰ ਪੂਰੀ ਪੂਰੀ ਮਿਲਦੀ ਹੈ।
ਹੁਣ ਤੁਸੀਂ ਕਦੋਂ ਤੋਂ ਇੱਥੋਂ ਪਰਚੇ ਕਟਵਾ ਰਹੇ ਹੋ?
ਹਾਂਜੀ, ਅਸੀਂ ਵਾਹਵਾ ਚਿਰ, ਤਿੰਨ ਕੁ ਵਾਰਾਂ ਹੋ ਕੱਟੀਆਂ ਗਈਆਂ ਇੱਥੇ ਆਣ ਕੇ। ਹਾਂਜੀ, ਹੋਰ ਕੋਈ ਨਹੀਂ, ਹੋਰ ਕੋਈ ਪਰੇਸ਼ਾਨੀ ਨਹੀਂ ਹੈ।
ਨਹੀਂ, ਮਿਲਣ ਡਈ ਇੱਥੇ, ਠੀਕ ਹੈ।
ਠੀਕ ਮਿਲਦੀ ਪਈ ਹੈ?
ਹਾਂਜੀ।
ਇਹ ਸਾਡੇ ਨਾਲ ਭੈਣਾਂ ਜਿਹੜੀਆਂ ਇੱਥੇ ਮੌਜੂਦ ਸੀ ਘਸੀਟਪੁਰੇ ਪਿੰਡ ਦੀਆਂ, ਉਹਨਾਂ ਨੇ ਕਿਹਾ ਹੈ ਕਿ ਸਾਨੂੰ ਕਦੇ ਵੀ ਕੋਈ ਪਰੇਸ਼ਾਨੀ, ਦਿੱਕਤ ਨਹੀਂ ਆਈ ਪਰਚੀਆਂ ਕਟਾਉਂਦੇ। ਸਾਡੇ ਨਾਲ ਇੱਥੇ ਵੀਰ ਵੀ ਮੌਜੂਦ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਕੀ ਨਾਮ ਤੁਹਾਡਾ ਸਰ?
ਸੁਖਜੀਤ ਸਿੰਘ।
ਸੁਖਜੀਤ ਸਿੰਘ ਜੀ, ਪਰਚੀਆਂ ਕਟਾਉਂਦੇ ਕੋਈ ਮੁਸ਼ਕਲ ਪਰੇਸ਼ਾਨੀ?
ਨਹੀਂ, ਨਹੀਂ ਜੀ, ਕੋਈ ਮੁਸ਼ਕਲ ਨਹੀਂ।
ਕਣਕ ਪੂਰੀ ਮਿਲਦੀ ਹੈ?
ਹਾਂਜੀ, ਪੂਰੀ ਪੂਰੀ ਮਿਲਦੀ।
ਇਹ ਨਾ ਸੋਚੋ ਕਿ ਤੁਸੀਂ ਕੈਮਰੇ ਦੇ ਮੋਹਰੇ ਬੋਲ ਰਹੇ ਹੋ, ਜੋ ਸੱਚ ਹੈ ਸਹੀ ਸਹੀ ਦੱਸਿਓ।
ਨਹੀਂ, ਨਹੀਂ, ਪੂਰੀ ਮਿਲਦੀ ਹੈ ਜੀ, ਪੂਰੀ।
ਤੁਹਾਨੂੰ ਕੋਈ ਪਰੇਸ਼ਾਨੀ ਹੈ ਵੀਰ?
ਨਹੀਂ ਜੀ, ਨਹੀਂ ਜੀ, ਕੋਈ ਪਰੇਸ਼ਾਨੀ ਨਾ ਜੀ, ਨਾ।
ਕੋਈ ਕਣਕ 'ਚ ਪਰੇਸ਼ਾਨੀ ਹੁੰਦੀ ਹੋਵੇ? ਪਹਿਲਾਂ ਪਰਚੀਆਂ ਕਟਾਉਂਦੇ ਕੋਈ ਮੁਸ਼ਕਲ ਸੀ?
ਨਹੀਂ ਜੀ, ਨਾ ਨਾ।
ਪਹਿਲਾਂ ਵੀ ਨਹੀਂ ਸੀ?
ਨਾ ਨਾ, ਕੋਈ ਪਰੇਸ਼ਾਨੀ ਨਹੀਂ।
ਹੁਣ ਵੀ ਨਹੀਂ ਹੈ?
ਨਾ ਨਾ, ਠੀਕ ਹੈ। ਜਦੋਂ ਦੇ ਹਾਂਜੀ ਹਾਂਜੀ, ਵਧੀਆ।
ਖੁਸ਼ ਹੋ ਪਰਚੀਆਂ ਕਟਵਾ ਕੇ? ਇੱਕ ਹੋਰ ਕੀ ਖਿਆਲ ਹੈ ਸਰ ਤੁਹਾਡਾ?
ਨਹੀਂ, ਸਹੀ ਕਰ ਰਹੀ ਹੈ, ਬਹੁਤ ਵਧੀਆ ਕਰ ਰਹੀ ਹੈ।
ਜਿਹੜਾ ਨਵਾਂ ਇੱਕ ਤੁਹਾਨੂੰ ਕੱਲ੍ਹ ਨੂੰ ਇੱਕ ਹੋਰ ਕਾਨੂੰਨ ਮਿਲ ਬੋਲ ਰਿਹਾ ਕਿ ਪਰਚੀਆਂ ਕੱਟਦੇ ਸਮੇਂ ਨਾ, ਮਤਲਬ ਇੱਕ ਜਿਹੜੇ ਘਰ ਦੇ ਮੈਂਬਰ ਹੋਣਗੇ ਉਹਨਾਂ ਦਾ ਥੰਮ ਲੱਗੇਗਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਕਈ ਲੋਕ ਬਾਹਰ ਗਏ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਕਿ ਸਰਕਾਰ ਸਹੀ ਕਰ ਰਹੀ ਜਾਂ ਗਲਤ ਕਰ ਰਹੀ?
ਨਹੀਂ, ਜਿਹੜੇ ਬਾਹਰ ਗਏ ਆ, ਬਾਹਰ ਦੇ ਮੁਲਕ ਗਏ ਜਿਹੜੇ, ਉਹਨਾਂ ਦੇ ਵਿੱਚ ਜਿਹੜੇ ਇੱਥੇ ਆ, ਉਹਨਾਂ ਨੂੰ ਕਣਕ ਮਿਲੂਗੀ ਤੇ ਬਾਹਰ ਵਾਲਿਆਂ ਦਾ ਤਾਂ ਤੁਹਾਨੂੰ ਪਤਾ ਵੀ ਨਹੀਂ ਮਿਲਣੀ।
ਹਾਂਜੀ।
ਬਾਹਰ ਗਏ ਉਹ ਉਹਨਾਂ ਨੇ ਆਉਣਾ ਹੀ ਗੱਲ, ਬਾਹਰੋਂ ਕਿੱਥੇ ਆਉਣ ਡਏ ਆ।
ਉਹ ਕਾਨੂੰਨ ਕੀ ਹੈ, ਸਹੀ ਹੈ ਜਾਂ ਗਲਤ ਹੈ?
ਨਹੀਂ, ਠੀਕ ਠੀਕ ਕਾਨੂੰਨ।
ਠੀਕ ਹੈ।
ਹਾਂਜੀ।
ਇੱਥੇ ਸਾਡੇ ਨਾਲ ਵੀਰ ਮੇ ਮੌਜੂਦ ਨੇ ਜਿਨ੍ਹਾਂ ਨੇ ਕਿਹਾ ਹੈ ਕਿ ਇਹ ਰੂਲ ਅਸੂਲ ਬਹੁਤ ਵਧੀਆ ਨੇ। ਹਾਂਜੀ ਮਾਤਾ ਜੀ, ਜਿਹੜੇ ਤੁਸੀਂ ਅੱਜ ਪਰਚੀਆਂ ਕਟਵਾ ਰਹੇ ਹੋ, ਪਰਚੀਆਂ ਕੱਟਦੇ ਸਮੇਂ ਤੁਹਾਡੇ ਨਾਲ ਉਹਨਾਂ ਨੇ ਗੱਲਬਾਤ ਵੀ ਕੀਤੀ ਹੈ।
ਹਾਂਜੀ। ਹਾਂਜੀ।
ਜਿਹੜੀ ਉਹਨਾਂ ਨੇ ਤੁਹਾਨੂੰ ਇੱਕ ਮਾਨ ਸਰਕਾਰ ਵੱਲੋਂ ਇੱਕ ਨਵਾਂ ਉਪਰਾਲਾ ਦੱਸਿਆ ਹੈ, ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ, ਸਹੀ ਹੈ ਜਾਂ ਗਲਤ ਹੈ?
ਨਹੀਂ, ਸਹੀ ਹੈ, ਬਹੁਤ ਵਧੀਆ ਜੀ।
ਉਹਦੇ 'ਚ ਕੀ ਬੈਨੀਫਿਟ ਹੋਣਗੇ ਤੇ ਕੀ ਨੁਕਸਾਨ ਹੋਣਗੇ?
ਇਹ ਕਿ ਜਿਹੜਾ ਗਰੀਬਾਂ ਨੂੰ ਮਿਲੂਗੀ, ਜਿਹਨਾਂ ਨੂੰ ਨਹੀਂ ਮਿਲਦੀ ਗਰੀਬਾਂ ਨੂੰ ਮਿਲੂਗੀ, ਤੇ ਜਿਹੜੇ ਅਮੀਰਾਂ ਨੂੰ ਫਿਰ ਰਹਿ ਜਾਣਗੇ, ਜਿਹੜੇ ਨਹੀਂ ਇੱਥੇ ਹੈਗੇ ਉਹਨਾਂ ਨੂੰ ਵੀ ਮਿਲਦੀ ਤਾਂ ਕੱਟੀ ਜਾਊਗੀ, ਹੋਰ ਕੀ ਹੋਊ।
ਬੈਨੀਫਿਟ ਹੈ?
ਹਾਂਜੀ।
ਲੋਕੀ ਇਹਦੇ ਵਿੱਚ ਬੋਲਦੇ ਆ ਕਿ ਕਈ ਇਹ ਕੰਮ ਸਹੀ ਨਹੀਂ ਹੈ, ਸਰਕਾਰ ਦਾ ਉਪਰਾਲਾ ਸਹੀ ਨਹੀਂ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਸਹੀ ਹੈ।
ਸਰਜੀਤ ਸਿੰਘ।
ਸਰਜੀਤ ਸਿੰਘ ਜੀ, ਤੁਸੀਂ ਪਰਚੀਆਂ ਕੱਟ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਆਪਾਂ ਤੇ ਪਰਚੀਆਂ ਕੱਟ ਰਹੇ ਹਾਂ ਜੀ, ਕਮ ਸੇ ਕਮ 200 ਪਰਚੀ ਕੱਟਤੀ ਹੈ ਤੇ ਜੋ ਪੰਜਾਬ ਸਰਕਾਰ ਦਾ ਉਪਰਾਲਾ KYC ਦਾ ਚੱਲ ਰਿਹਾ ਹੈ, ਉਹ ਵੀ ਨਾਲ ਨਾਲ ਦੀ ਕਰ ਰਹੇ ਹਾਂ, ਨਾਲ ਨਾਲ ਹੀ ਇਹਨਾਂ ਨੂੰ ਡੀਲ ਕਰ ਰਹੇ ਹਾਂ, ਇਹਨਾਂ ਨੂੰ ਸਮਝਾ ਰਹੇ ਹਾਂ ਕਿ ਜੋ ਇਹ ਜੇ ਉਪਰਾਲਾ ਹੈ ਕਿ KYC ਕਰਾਉਣੀ ਬਹੁਤ ਜ਼ਰੂਰੀ ਹੈ, ਲਾਜ਼ਮੀ ਜ਼ਰੂਰੀ ਹੈ, ਕਿਉਂਕਿ ਜਿਹੜੇ ਵੀ ਜੀ ਦੀ ਇਹ KYC ਹੋਏਗੀ, ਅੰਗੂਠਾ ਲੱਗੇਗਾ, ਅਪਰੂਵਲ ਕੀਤੀ ਜਾਏਗੀ, ਉਹਨੂੰ ਹੀ ਅਗਲੀ ਕਣਕ ਜਿਹੜੀ ਹੈ ਮਿਲੂਗੀ। ਕਿਉਂਕਿ ਇਹ ਸਰਕਾਰ ਦਾ ਉਪਰਾਲਾ ਇਹ ਹੈ ਕਿ ਜੋ KYC ਹੋ ਰਹੀ ਹੈ, ਇਹਦਾ ਮਤਲਬ ਇਹ ਹੈ ਕਿ ਜਿਹੜਾ ਬੰਦਾ ਇਸ ਟਾਈਮ ਮੌਜੂਦਾ ਹੈ ਉਹਦੇ ਲਈ ਬੈਨੀਫਿਟ ਹੈ, ਕਿਉਂਕਿ ਉਹ ਆਪਣਾ ਅੰਗੂਠਾ ਲਾਊਗਾ ਤੇ ਆਪਣੀ ਕਣਕ ਪ੍ਰਾਪਤ ਕਰੂਗਾ। ਜਿਹੜਾ ਬੰਦਾ ਮਰ ਗਿਆ ਜਾਂ ਡੈਥ ਹੋ ਗਈ, ਕੁਝ ਵੀ ਹੋ ਗਿਆ, ਉਹਦਾ ਅੰਗੂਠਾ ਨਾ ਲੱਗੂ, ਉਹਦੀ ਕਣਕ ਨਹੀਂ ਅਗਲੀ ਵਾਰ ਆਏਗੀ। ਇਹ ਕਰਕੇ ਆਪਾਂ ਸਰਕਾਰ ਦਾ ਜਿਹੜਾ ਉਪਦੇਸ਼ ਹੈ ਘਰ ਘਰ ਪਹੁੰਚਾ ਰਹੇ ਹਾਂ, ਘਰ ਘਰ ਬੰਦਿਆਂ ਨੂੰ ਦੱਸ ਰਹੇ ਹਾਂ। ਆਪਾਂ ਮੇਰਾ ਦੀਪੂ ਹੋਲਡਰ 220 ਕੋਟ ਵੀ ਮੇਰੇ ਕੋਲ, 55 ਕੋਟ ਵੀ ਮੇਰੇ ਕੋਲ ਹੈ। ਅੱਜ 55 ਕੋਟ ਦੀਆਂ ਪਰਚੀਆਂ ਕੱਟਣ ਡਏ ਹਾਂ, 220 ਦੀਆਂ ਅਸੀਂ ਕੱਟਤੀਆਂ ਜੀ, ਉਹਦੀ ਆਪਾਂ KYC ਸਾਰੀ ਕਰ ਦਿੱਤੀ ਹੈ।
ਇੱਥੇ ਆਮ ਆਦਮੀ ਪਾਰਟੀ ਦੇ ਆਗੂ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਸਰ, ਕੀ ਨਾਮ?
ਹਾਂਜੀ, ਮੇਰਾ ਨਾਮ ਗੁਰਭੇਜ ਸਿੰਘ।
ਗੁਰਪ੍ਰੀਤ ਸਿੰਘ ਜੀ, ਅੱਜ ਤੁਸੀਂ ਆਪਣੇ ਪਿੰਡ ਦੇ ਵਿੱਚ ਪਰਚੀਆਂ ਕੱਟ ਰਹੇ ਹੋ, ਕੀ ਕਹਿਣਾ?
ਦੇਖੋ, ਬਹੁਤ ਵਧੀਆ ਤਰ੍ਹਾਂ ਪਰਚੀਆਂ ਕੱਟੀਆਂ ਜਾ ਰਹੀਆਂ। ਸਾਡੇ ਲੀਡਰ ਹਲਕਾ ਇੰਚਾਰਜ ਸਰਦਾਰ ਬਲਬੀਰ ਸਿੰਘ ਪੰਨੂ ਜੀ ਨੇ ਸਾਡੀ ਡਿਊਟੀ ਲਾਈ ਹੈ ਕਿ ਪਿੰਡ ਵਾਸੀ ਨੂੰ ਕਿਸੇ ਵੀ ਤਰ੍ਹਾਂ ਦੀ ਪਰਚੀਆਂ ਕੱਟਣ ਦੇ ਵਿੱਚ ਗਰਮੀ ਵਿੱਚ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਸੀਂ ਦੇਖ ਸਕਦੇ ਹੋ ਰਹੀ ਪਾਣੀ ਦਾ ਪ੍ਰਬੰਧ ਆ, ਕਿਸੇ ਵੀ ਤਰ੍ਹਾਂ ਦੀ ਪਰਚੀ ਕੱਟਣ ਵਿੱਚ ਪ੍ਰੋਬਲਮ ਨਹੀਂ ਆਉਣ ਦਿੱਤੀ ਜਾ ਰਹੀ। ਪਹਿਲਾਂ ਲੋਕ ਘਰਾਂ 'ਚ ਜਾ ਕੇ ਪਰਚੀਆਂ ਕਟਵਾਉਂਦੇ ਸਨ, ਉੱਥੇ ਗਰਮੀ ਵੀ ਬਹੁਤ ਹੁੰਦੀ ਸੀ। ਹੁਣ ਮੈਂ ਸਾਰਿਆਂ ਲਈ ਗੁਰਦੁਆਰੇ ਦੀ ਸਾਂਝੀ ਛੱਤ ਹੇਠ ਪਰਚੇ ਕੱਟ ਰਿਹਾ, ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਵੇਗੀ।
ਸਰਦਾਰ ਬਲਬੀਰ ਸਿੰਘ ਪੰਨੂ ਜੀ ਜਿਵੇਂ ਹਲਕੇ ਵਿੱਚ ਪੂਰੀ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ, ਉਵੇਂ ਉਹਨਾਂ ਸਾਡੀ ਡਿਊਟੀ ਲਾਈ ਆ। ਅਸੀਂ ਵੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੂਰੀ ਤਨਦੇਹੀ ਨਾਲ ਕੰਮ ਕਰਾਂਗੇ। ਭੈਣਾਂ ਨੇ ਦੱਸਿਆ ਹੈ ਕਿ ਜਿੱਦਾਂ ਕਈਆਂ ਦੀ 90 ਕਿਲੋ ਕਣਕ ਸੀ, ਉਹਨਾਂ ਨੂੰ ਅੱਧੀ ਕਣਕ ਦਿੱਤੀ ਜਾ ਰਹੀ ਸੀ। ਹੁਣ ਸਰਦਾਰ ਬਲਬੀਰ ਸਿੰਘ ਜੀ ਪੰਨੂ ਨੇ ਸਾਡੀ ਡਿਊਟੀ ਲਾਈ ਹੈ ਕਿ ਕਿਸੇ ਨੂੰ ਵੀ ਕਣਕ ਦੇ ਵਿੱਚ ਕਣਕ ਘੱਟ ਨਹੀਂ ਮਿਲਣੀ ਚਾਹੀਦੀ। ਉਹਨਾਂ ਨੂੰ ਪੂਰੀ ਪੂਰੀ ਕਣਕ ਦਿੱਤੀ ਜਾ ਰਹੀ ਹੈ। ਤੁਸੀਂ ਆਪ ਉਹਨਾਂ ਨੂੰ ਦੇਖ ਸਕਦੇ ਹੋ, ਇੱਥੇ ਪੁੱਛ ਸਕਦੇ ਹੋ।
ਤਸਵੀਰਾਂ ਪਿੰਡ ਘਸੀਟਪੁਰੇ ਦੀਆਂ, ਜਿੱਥੇ ਕਿ ਕਣਕ ਦੀਆਂ ਪਰਚੀਆਂ ਵੀ ਕੱਟ ਰਹੇ, ਨਾਲ ਹੀ ਉਹਨਾਂ ਨੂੰ ਅਪਡੇਟ ਕਰ ਰਹੇ ਨੇ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬੱਦਨ ਦੀ ਖਾਸ ਰਿਪੋਰਟ।